ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਆਪ ਲੇਹੋ ਤੁਮ ਕਥਾ ਸੁਧਾਰੀ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਅੰਮ੍ਰਿਤ ਬਚਨ ਹਨ। ਸਤਿਗੁਰ ਜਿਨੀ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਅੰਤਰ ਗਿਆਨ ਨਾ ਆਇਓ, ਮਿਰਤਕ ਹੈ ਸੰਸਾਰ। ਜਿਨੇ ਮਾਨਸ ਜਨਮ ਲੈ ਕੇ ਕਦੇ ਸਿਰਜਣਹਾਰ ਪ੍ਰਮਾਤਮਾ ਨੂੰ ਯਾਦ ਹੀ ਨਹੀਂ ਕੀਤਾ, ਜਿਨੇ ਕਦੇ ਸ਼ਬਦ ਗੁਰਬਾਣੀ ਦੀ ਵਿਚਾਰ ਹੀ ਨਹੀਂ ਕੀਤੀ, ਸਤਿਗੁਰੂ ਜੀ ਆਖਦੇ ਉਸ ਜੀਵ ਆਤਮਾ ਨੂੰ ਕਦੇ ਗਿਆਨ ਆ ਨਹੀਂ ਸਕਦਾ, ਉਹ ਮਿਰਤਕ ਪ੍ਰਾਣੀ ਦੇ ਸਮਾਨ ਹੈ। ਫਿਰ ਸਤਿਗੁਰ ਬੜਾ ਵਿਰਾਗ ਵਿੱਚ ਆ ਕੇ ਆਖਦੇ ਹਨ, ਜਿਨੀ ਸਤਿਗੁਰ ਪੁਰਖ ਨਾ ਸੇਵਿਓ, ਜਿਨ੍ਹਾਂ ਸੱਚੇ ਸਿਰਜਣਹਾਰ ਨੂੰ ਕਦੇ ਸਿਮਰਿਆ ਹੀ ਨਹੀਂ, ਸ਼ਬਦ ਨਾ ਕੀਤੋ ਵਿਚਾਰ, ਸ਼ਬਦ ਗੁਰਬਾਣੀ ਦੀ ਕਦੇ ਵਿਚਾਰ ਨਹੀਂ ਕੀਤੀ, ਓਏ ਮਾਨਸ ਜੂਨ ਨਾ ਆਖੀਐ, ਉਹਨਾਂ ਨੂੰ ਹਜ਼ੂਰ ਆਖਦੇ ਮਨੁੱਖ ਨਹੀਂ ਆਖਣਾ ਚਾਹੀਦਾ। ਮਹਾਰਾਜ ਕੀ ਆਖ ਦਈਏ? ਸਤਿਗੁਰ ਕਹਿੰਦੇ ਪਸ਼ੂ ਢੋਰ ਗਵਾਰ। ਤੇ ਅਸੀਂ ਆਪਣੇ ਹਿਰਦੇ ਝਾਤ ਮਾਰੀਏ ਕਿ ਆਪਾਂ ਇਨਸਾਨਾਂ ਦੀ ਕਤਾਰ ਵਿੱਚ ਆਉਂਦੇ ਹਾਂ। ਅਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਦਰਸ਼ਨ ਨਹੀਂ ਕੀਤੇ, ਵਿਚਾਰਾਂਗੇ ਕਦੋਂ ਤੇ ਇਨਸਾਨਾਂ ਦੀ ਕਤਾਰ ਦੇ ਵਿੱਚ ਕਦੋਂ ਆਵਾਂਗੇ? ਫਿਰ ਹਜ਼ੂਰ ਬਖਸ਼ਿਸ਼ ਕਰਦੇ ਹਨ ਕਿ ਤੂੰ ਗੁਰਦੁਆਰਾ ਸਾਹਿਬ ਮੱਥਾ ਟੇਕ ਕਰਕੇ ਸੋਚੇਗਾ ਕਿ ਮੈਂ ਬੜਾ ਅਲੋਕਾਰ ਕੰਮ ਕਰ ਲਿਆ, ਪਰ ਪਿਆਰਿਆ ਇੱਕ ਗੱਲ ਯਾਦ ਰੱਖ, ਸਤਿਗੁਰ ਨੂੰ ਸਭ ਕੋ ਵੇਖਦਾ, ਸਤਿਗੁਰ ਨੂੰ ਤੇ ਸਾਰੇ ਵੇਖਦੇ। ਕੋਈ ਗੁਰਦੁਆਰਾ ਸਾਹਿਬ ਵੇਖਦਾ, ਕੋਈ ਮੰਦਿਰ 'ਚ ਵੇਖਦਾ, ਕੋਈ ਚਰਚ ਵਿੱਚ ਵੇਖਦਾ, ਕੋਈ ਮਸਜਿਦ ਜਾ ਕੇ ਦੇਖਦਾ, ਕੋਈ ਮਾਤਾ ਪਿਤਾ ਦੇ ਰੂਪ 'ਚ ਵੀ ਰੱਬ ਨੂੰ ਵੇਖ ਲੈਂਦਾ।
ਸਾਹਿਬ ਕਹਿੰਦੇ ਡਿਠੇ ਮੁਕਤ ਨਾ ਹੋਵੀ, ਦੇਖਣ ਨਾਲ ਪਾਰ ਨਹੀਂ ਹੋਣਾ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਚਿਰ ਸ਼ਬਦ ਗੁਰਬਾਣੀ ਦੀ ਵਿਚਾਰ ਨਹੀਂ ਕਰੇਗਾ। ਜੇ ਦੇਖਣ ਨਾਲ ਹੀ ਪਾਰ ਹੋ ਜਾਣਾ ਹੋਵੇ ਤੇ ਕਿੰਨੇ ਕਿੰਨੇ ਇਹੋ ਜਿਹੇ ਵੀਰ ਆ ਜਿਹੜੇ ਗੁਰਦੁਆਰੇ 'ਚ ਸੇਵਾ ਕਰਦੇ ਰੋਜ਼ ਹੀ, ਉਹ ਦੇਖਦੇ ਗ੍ਰੰਥਾਂ। ਕਿੰਨੇ ਕਿੰਨੇ ਇਹੋ ਜਿਹੇ ਆ ਜਿਹੜੇ ਪ੍ਰਿੰਟਿੰਗ ਪ੍ਰੈਸ ਤੇ ਕੰਮ ਕਰਦੇ। ਕਿੱਥੇ ਲਿਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿ ਤੂੰ ਅਖੰਡ ਪਾਠ ਸਾਹਿਬ ਕਰਾ ਕੇ ਸੋਚ ਪਾਰ ਹੋ ਜਾਏਗਾ? ਡਾਕ ਰਾਹੀਂ ਹੁਕਮਨਾਮਾ ਘਰ ਆ ਗਿਆ, ਹੰਕਾਰਿਆ ਫਿਰਦਾ, ਮੈਂ ਤੇ ਦਰਬਾਰ ਸਾਹਿਬ ਅਖੰਡ ਪਾਠ ਕਰਾਇਆ, ਮੈਂ ਤੇ ਬਾਬਾ ਬਕਾਲਾ ਸਾਹਿਬ ਅਖੰਡ ਪਾਠ ਕਰਾਇਆ। ਸਤਿਗੁਰੂ ਜੀ ਮਹਾਰਾਜ ਕਹਿੰਦੇ ਕਿੱਥੇ ਲਿਖਿਆ ਅਖੰਡ ਪਾਠ ਕਰਾ ਤੇ ਤੇਰੇ ਹੁਕਮਨਾਮਾ ਘਰ ਆ ਜੇ ਤੂੰ ਪਾਰ ਹੋ ਜਾਏਗਾ? ਇੱਕੋ ਚੀਜ਼ ਲਿਖੀ ਹੈ, ਦੁੱਖ ਰੋਗ ਸੰਤਾਪ ਉਤਰੇ। ਦੁੱਖ ਤੇ ਰੋਗ ਸੰਤਾਪ ਤਾਂ ਉਤਰਨਗੇ ਸੁਣੀ ਸੱਚੀ ਬਾਣੀ। ਸੱਚੀ ਗੁਰਬਾਣੀ ਸੁਣੇਗਾ, ਵਿਚਾਰੇਗਾ, ਗੁਰਬਾਣੀ ਅਨੁਸਾਰ ਜੀਵਨ ਨੂੰ ਢਾਲਣਾ ਕਰੇਗਾ। ਹੁਣ ਗੁਰਮੁਖਾ ਤੂੰ ਗੁਰਬਾਣੀ ਪੜ੍ਹੀ ਹੈ ਪਰ ਵਿਚਾਰੀ ਨਹੀਂ, ਵਿਚਾਰੀ ਹੈ ਜੀਵਨ ਨੂੰ ਢਾਲਣਾ ਨਹੀਂ ਕੀਤਾ। ਸੋ ਕੁਝ ਕੁ ਪਲਾਂ ਵਾਸਤੇ ਅੱਜ ਦੇ ਸ਼ਬਦ ਵਿਚਾਰ ਨਾਲ ਜੁੜੀਏ। ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਮਨ ਬਿਰਤੀਆਂ ਦੀ ਇਕਾਗਰਤਾ ਵਾਸਤੇ ਕਲਗੀਧਰ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਕੋਈ ਰਸਨਾ ਵਾਂਝੀ ਨਾ ਰਹੇ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਤੀਜਾ। ਧਨਾਸਰੀ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਦੀ ਰਚਨਾ ਤੋਂ ਉਚਾਰਨ ਕੀਤੇ ਹੋਏ ਅੰਮ੍ਰਿਤ ਬਚਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਛੇ ਸੌ ਪੈਂਹਠ ਅੰਗ ਤੇ ਸੁਸ਼ੋਭਿਤ ਹਨ। ਹਜ਼ੂਰ ਕਿਰਪਾ ਕਰ ਰਹੇ ਹਨ, ਕਾਚਾ ਧਨ। ਪਹਿਲਾਂ ਧਨ ਦਾ ਜ਼ਿਕਰ ਹੋਇਆ ਤੇ ਧਨ ਤੋਂ ਪਹਿਲਾਂ ਕੱਚੇ ਦਾ ਜ਼ਿਕਰ ਹੋਇਆ। ਇਹਦਾ ਮਤਲਬ ਜੇ ਕੋਈ ਧਨ ਕੱਚਾ ਹੈ ਤੇ ਫਿਰ ਕੋਈ ਧਨ ਸੱਚਾ ਵੀ ਹੈ। ਇਹਦਾ ਮਤਲਬ ਜੇ ਕੋਈ ਗੁਰੂ ਅਧੂਰਾ ਹੈ ਤੇ ਫਿਰ ਪੂਰਾ ਵੀ ਹੈ। ਇਹਦਾ ਮਤਲਬ ਜੇ ਦੁੱਖ ਹੈ ਤੇ ਉਹਦਾ ਆਪੋਜ਼ਿਟ ਸੁੱਖ ਵੀ ਹੈ। ਜੇ ਦਿਨ ਹੈ ਤੇ ਉਧਰ ਰਾਤ ਵੀ ਹੈ। ਇੱਥੇ ਸਤਿਗੁਰ ਨੇ ਕੱਚੇ ਧਨ ਦੀ ਗੱਲ ਕੀਤੀ ਹੈ। ਪਹਿਲੀ ਗੱਲ ਤੇ ਜਿਹੜਾ ਧਨ ਹੈ ਨਾ, ਉਹ ਬੰਦੇ ਨੂੰ ਤਿੰਨ ਤਰੀਕਿਆਂ ਨਾਲ ਦੁਖੀ ਕਰਦਾ ਜੀ। ਹਜ਼ੂਰ ਆਖਦੇ ਨਾ, ਜੇ ਰੱਬ ਨੂੰ ਪਾਉਣਾ ਤੇ ਕੀ ਕਰਨਾ ਪਏਗਾ? ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਨਹੀਂ ਪਾਈ। ਤਨ ਮਨ ਤੇ ਧਨ ਤਿੰਨੇ ਚੀਜ਼ਾਂ ਗੁਰੂ ਨੂੰ ਸੌਂਪ ਦੇ। ਇੱਥੇ ਦੋ ਹੀ ਚੀਜ਼ਾਂ ਦੀ ਮਹਾਨਤਾ ਹੈ, ਜਾਂ ਤੇ ਵੇਚਣ ਦੀ ਜਾਂ ਭੇਟਾ ਕਰਨ ਦੀ।
ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕੈ ਕਾਰਜ ਰਾਸ। ਜੇ ਤੂੰ ਚਾਹੁੰਦਾ ਤੇਰੇ ਕਾਰਜ ਰਾਸ ਹੋਣ ਤੇ ਮਨ ਆਪਣਾ ਸਤਿਗੁਰ ਨੂੰ ਵੇਚ ਦੇ। ਹੁਣ ਵੇਚੀ ਹੋਈ ਵਸਤੂ ਦੇ ਉੱਤੇ ਆਪਣਾ ਹੱਕ ਖਤਮ ਹੋ ਜਾਂਦਾ। ਜਿਹੜੀ ਵਸਤੂ ਤੁਸਾਂ ਨੇ ਵੇਚ ਦਿੱਤੀ ਨਾ, ਉੱਤੇ ਆਪਣਾ ਹੱਕ ਨਹੀਂ ਹੈ। ਤੇ ਦੂਸਰਾ ਕੀ ਆ? ਸਤਿਗੁਰ ਆਗੈ ਸੀਸ ਭੇਟ ਦਿਓ। ਸਤਿਗੁਰ ਦੇ ਅੱਗੇ ਆਪਣਾ ਸੀਸ ਭੇਟਾ ਕਰ ਦੇ। ਹੁਣ ਭੇਟਾ ਕੀਤੀ ਹੋਈ ਵਸਤੂ ਤੇ ਵੀ ਆਪਣਾ ਹੱਕ ਖਤਮ ਹੋ ਜਾਂਦਾ। ਤੁਸੀਂ ਗੁਰੂ ਸਾਹਿਬ ਨੂੰ ਦਸ ਰੁਪਏ ਭੇਟ ਕਰਦੇ ਹੋ ਗੋਲਕ ਸਾਹਿਬ ਚ ਆ ਕੇ, ਥੋੜੀ ਦੇਰ ਨੂੰ ਆ ਕੇ ਕਹਿ ਤੇ ਨਹੀਂ ਸਕਦੇ ਮੇਰੇ ਵਾਪਸ ਕਰ ਦਿਓ, ਕਿਉਂਕਿ ਭੇਟ ਕਰ ਦਿੱਤੇ ਆ। ਜੋ ਚੀਜ਼ ਭੇਟਾ ਕੀਤੀ ਉਹ ਤੇ ਬਾਅਦ ਚ ਸਾਡਾ ਹੱਕ ਨਹੀਂ ਰਹਿੰਦਾ। ਸਤਿਗੁਰ ਆਗੇ ਸੀਸ ਭੇਟ ਦਿਓ। ਸੀਸ ਹੀ ਕਿਉਂ ਭੇਟ ਕਰਨ ਦੀ ਗੱਲ ਕੀਤੀ? ਕਿਉਂਕਿ ਇਹਦੇ ਵਿੱਚ ਸਭ ਕੁਝ ਹੀ ਆ ਜਾਂਦਾ ਹੈ। ਇਹਦੇ ਵਿੱਚ ਹੀ ਅੱਖਾਂ ਹਨ ਜਿਹੜਾ ਬੁਰਾ ਦੇਖਦੀਆਂ ਹਨ, ਇਹਦੇ 'ਚ ਹੀ ਦਿਮਾਗ ਹੈ ਜਿਹੜਾ ਬੁਰਾ ਚਿੱਤਰਦਾ ਹੈ, ਇਹਦੇ 'ਚ ਹੀ ਕੰਨ ਹੈ ਜਿਹੜੇ ਚੁਗਲੀ ਸੁਣਦੇ ਹਨ, ਤੇ ਇਹਦੇ ਵਿੱਚ ਹੀ ਮੁਖ ਹੈ ਜਿਹੜਾ ਗਲਤ ਬੋਲਦਾ ਹੈ, ਮੰਦਾ ਬੋਲਦਾ ਹੈ। ਇਹਦੇ ਵਿੱਚ ਹੀ ਜੀਵਾ ਆ ਜਾਂਦੀ ਹੈ ਜਿਹੜੇ ਚਸਕੇ ਵੀ ਲਗਾਉਂਦੀ ਹੈ, ਦੰਦ ਵੀ ਹਨ ਇਹਦੇ ਵਿੱਚ। ਇਸ ਕਰਕੇ ਜਦੋਂ ਇਹ ਗੁਰੂ ਨੂੰ ਭੇਟ ਕਰ ਦਿੱਤਾ ਤੇ ਇਹਦਾ ਮਤਲਬ ਫਿਰ ਗੁਰੂ ਦੇ ਅਨੁਸਾਰ ਚੱਲਾਂਗੇ। ਫਿਰ ਕੀ ਖਾਵਾਂਗੇ, ਕੀ ਪਹਿਨਾਂਗੇ? ਦਿਮਾਗ ਹੀ ਕਹਿੰਦਾ ਨਾ ਇਹੋ ਜਿਹਾ ਪਹਿਰਾਵਾ ਪਾ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ ਮਨ ਮੈਂ ਚਲੇ ਵਿਕਾਰ। ਬਾਬਾ ਇਹੋ ਜਿਹਾ ਨਾ ਖਾਵੀਂ ਜੇ ਖਾਣ ਨਾਲ ਤਨ ਨੂੰ ਪੀੜਾ ਹੋਵੇ। ਬੰਦਾ ਕਹਿੰਦਾ ਨਾ ਰਾਤ ਖਾਧੀ ਪੀਤੀ ਸਵੇਰੇ ਸਰੀਰ ਬੜਾ ਦੁਖਦਾ। ਤੇ ਬਾਬਾ ਕੀ ਕਹਿੰਦਾ? ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਇਹੋ ਜਿਹਾ ਨਾ ਖਾ ਜਿਹਦੇ ਨਾਲ ਤੇਰੀ ਖੁਸ਼ੀ ਖੁਆਰ ਹੋਵੇ। ਜਿਤ ਖਾਧੇ ਤਨ ਪੀੜੀ, ਜਿਹਦੇ ਨਾਲ ਤਨ 'ਚ ਹੀ ਪੀੜਾ ਹੋਵੇ। ਮਨ ਮੈਂ ਚਲੇ ਵਿਕਾਰ, ਜਿਹਨੂੰ ਖਾਣ ਨਾਲ ਮਨ 'ਚ ਵਿਕਾਰ ਪੈਦਾ ਹੋਣ। ਕਹਿੰਦਾ ਨਾ ਬੰਦਾ ਸ਼ਰਾਬ ਪੀਤੀ 'ਚ ਵਾਧਾ ਘਾਟਾ ਹੋ ਗਿਆ। ਵਾਧਾ ਘਾਟਾ ਕਿਉਂ ਹੋਇਆ? ਸ਼ਰਾਬ ਪੀਤੀ ਤੇ ਵਿਕਾਰ ਪੈਦਾ ਹੋ ਗਿਆ ਅੰਦਰ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਬਾਬਾ ਹੋਰ ਇਹੋ ਜਿਹਾ ਨਾ ਪਾਵੀਂ ਜਿਹਦੇ ਨਾਲ ਖੁਸ਼ੀ ਖੁਆਰ ਹੋ ਜਾਏ। ਜਿਤ ਪਹਿਤੇ ਤਨ ਪੀੜੀਐ ਮਨ ਮੈਂ ਚਲੇ ਵਿਕਾਰ, ਜਿਹਨੂੰ ਪਹਿਨਣ ਦੇ ਨਾਲ ਤਨ ਨੂੰ ਪੀੜਾ ਹੋਵੇ। ਕਈ ਵਾਰ ਵੇਖਿਆ ਨਾ ਇੰਨੀ ਟਾਈਟ ਟਾਈਟ ਜੀਨ ਪਾਈ ਹੋਏਗੀ, ਝੁਕਿਆ ਨਹੀਂ ਜਾਏਗਾ। ਇਹੋ ਜਿਹੇ ਟਾਈਟ ਕੱਪੜੇ ਪਾਏ ਹੋਣਗੇ, ਗੁਰੂ ਘਰ ਆ ਕੇ ਮੱਥਾ ਨਹੀਂ ਟੇਕਿਆ ਜਾਏਗਾ, ਤਨ ਨੂੰ ਪੀੜਾ ਵੀ ਹੋਏਗੀ।
ਮਨ ਮੈਂ ਚਲੇ ਵਿਕਾਰ, ਤੁਹਾਡੇ ਆਪਣੇ ਭਾਵੇਂ ਦੂਸਰਿਆਂ ਦੇ ਬੈਠਿਆਂ ਦੇ ਤੁਹਾਡਾ ਪਹਿਰਾਵਾ ਦੇਖ ਕੇ ਮਨ 'ਚ ਵਿਕਾਰ ਚੱਲ ਪੈਣ। ਇਸੇ ਕਰਕੇ ਕਹਿੰਦੇ ਨੰਗੇਜ ਨਹੀਂ ਰੱਖਣਾ, ਗੁਰੂ ਘਰ ਪੂਰੇ ਵਸਤਰ ਪਾ ਕੇ ਆਉਣਾ। ਲਿਖਿਆ ਹੁੰਦਾ ਨਾ, ਕੈਪਰੀ ਨਹੀਂ ਪਾ ਕੇ ਜਾਣਾ, ਇਸ ਤਰ੍ਹਾਂ ਦੇ ਕੱਪੜੇ ਨਹੀਂ ਪਾ ਕੇ ਜਾਣਾ। ਸੋ ਇੱਥੇ ਧਨ ਦੀ ਗੱਲ ਕੀਤੀ ਹੈ। ਧਨ ਤਿੰਨ ਤਰੀਕੇ ਨਾਲ ਬੰਦੇ ਨੂੰ ਦੁਖੀ ਕਰਦਾ। ਪਹਿਲਾਂ ਤੇ ਇਹ ਧਨ ਕਮਾਉਣ ਦਾ ਬੜਾ ਦੁੱਖ ਹੈ, ਕਿਵੇਂ ਇਕੱਠਾ ਕੀਤਾ ਜਾਵੇ, ਕਿਵੇਂ ਕਮਾਇਆ ਜਾਵੇ। ਫਿਰ ਦੂਸਰਾ ਧਨ ਨੂੰ ਸੰਭਾਲਣ ਦਾ ਬੜਾ ਦੁੱਖ ਹੈ, ਧਨ ਨੂੰ ਕਿਵੇਂ ਸੰਭਾਲਿਆ ਜਾਵੇ, ਕਿਤੇ ਧਨ ਖੋਹਿਆ ਨਾ ਜਾਵੇ, ਧਨ ਲੁੱਟਿਆ ਨਾ ਜਾਵੇ। ਤੇ ਜੇ ਕਿਤੇ ਧਨ, ਤੀਸਰਾ ਦੁੱਖ ਕੀ ਆ, ਸੰਭਾਲਣ ਵਾਸਤੇ ਆਪਾਂ ਕੀ ਕਰਦੇ, ਬੈਂਕਾਂ 'ਚ ਰੱਖਦੇ ਹਾਂ। ਤੇ ਡਰ ਕਿੰਨਾ, ਗੁਰੂ ਘਰ ਦੀ ਗੋਲਕ ਨੂੰ ਵੀ ਤਾਲੇ ਲਾਉਣੇ ਪੈਂਦੇ, ਕੈਮਰੇ ਲਾਉਣੇ ਪੈਂਦੇ ਕਿ ਧਨ ਚੋਰੀ ਨਾ ਹੋ ਜੇ। ਤੇ ਤੀਸਰਾ, ਜੇ ਕਿਤੇ ਧਨ ਚਲਿਆ ਜਾਵੇ, ਜਾਏ ਤਾਂ ਪ੍ਰਾਣ ਸਮੇਤ। ਕਈ ਵਾਰ ਹੌਕੇ ਨਾਲ ਬੰਦੇ ਦੇ ਪ੍ਰਾਣ ਹੀ ਚਲੇ ਜਾਂਦੇ, ਕਹਿੰਦੇ ਨਾ ਫਲਾਣੇ ਦੀ ਹੌਕੇ ਨਾਲ ਮੌਤ ਹੋ ਗਈ, ਧਨ ਚਲਾ ਗਿਆ। ਹੁਣ ਇੱਥੇ ਗੁਰੂ ਸਾਹਿਬ ਕਹਿੰਦੇ ਆ, ਕਾਚਾ ਧਨ ਸੰਚੈ ਮੂਰਖ ਗਵਾਰ। ਇੱਕ ਸ਼ਬਦ ਦੇ ਵਿੱਚ ਸਤਿਗੁਰ ਕਿੰਨਾ ਕੁਝ ਸਮੋ ਕੇ ਬੈਠੇ ਆ। ਕਾਚਾ ਧਨ ਸੰਚੈ ਮੂਰਖ ਗਵਾਰ। ਕੱਚਾ ਧਨ ਸੰਚੇ ਇਕੱਠਾ ਕਰਨਾ, ਮੂਰਖ ਤੇ ਗਵਾਰ ਆਪਾਂ ਸਮਝਦੇ, ਮੂਰਖੇ ਨਾਲ ਨਾ ਲੁਝੀਏ ਕਹਿੰਦੇ ਗੁਰਬਾਣੀ ਕਹਿੰਦੀ, ਗਵਾਰ ਪਾਗਲ। ਹੁਣ ਪਾਗਲ ਗਵਾਰ ਬੰਦੇ ਦੀ ਪਹਿਚਾਣ ਕੀ ਹੈ? ਉਹ ਗਰਮੀਆਂ 'ਚ ਸਰਦੀਆਂ ਵਾਲੇ ਕੱਪੜੇ ਪਹਿਨ ਕੇ ਘੁੰਮਦਾ ਰਹੇਗਾ ਤੇ ਸਰਦੀਆਂ 'ਚ ਗਰਮੀਆਂ ਵਾਲੇ। ਬੇਲੋੜੀਆਂ ਚੀਜ਼ਾਂ ਕਚਰੇ ਦੇ ਢੇਰਾਂ 'ਚੋਂ ਇਕੱਠੀਆਂ ਕਰਕੇ ਕੋਲ ਗਠੜੀ ਬੰਨ੍ਹ ਕੇ ਤੁਰਿਆ ਫਿਰੇਗਾ। ਡੰਡਾ ਮਿਲ ਗਿਆ ਉਹ ਵੀ ਚੱਕ ਲਿਆ, ਬੋਤਲ ਮਿਲ ਗਈ ਉਹ ਵੀ ਚੱਕ ਲਈ, ਡੱਬਾ ਮਿਲ ਗਿਆ ਉਹ ਵੀ ਚੱਕ ਲਿਆ। ਆਪਾਂ ਵੇਖ ਕੇ ਕਹਿੰਦੇ ਬੰਦਾ ਪਾਗਲ ਹੈ, ਗਵਾਰ ਹੈ। ਹਜ਼ੂਰ ਆਖਦੇ ਕਾਚਾ ਧਨ ਸੰਚੇ ਮੂਰਖ ਗਵਾਰ, ਮਨਮੁਖ ਭੁੱਲੇ ਅੰਧ ਗਵਾਰ। ਉਸ ਗਵਾਰ ਦੀ ਉਦਾਹਰਨ ਦੇ ਕੇ ਹਜ਼ੂਰ ਸਮਝਾਉਂਦੇ ਹਨ, ਕਿਤੇ ਅਸੀਂ ਵੀ ਕੱਚਾ ਧਨ ਇਕੱਠਾ ਕਰਨ ਤੇ ਨਹੀਂ ਲੱਗੇ। ਜੋ ਵੀ ਕੁਝ ਸਾਨੂੰ ਦਿਸਦਾ ਹੈ, ਜੇ ਮੈਂ ਕਹਾਂ ਇਹ ਸਾਰਾ ਕੁਝ ਹੀ ਨਾਸ਼ਵਾਨ, ਤੁਸੀਂ ਹੈਰਾਨ ਹੋ ਜਾਣਾ। ਗੁਰੂ ਸਾਹਿਬ ਤੇ ਆਖਦੇ ਕਰਮ ਧਰਮ ਪਾਖੰਡ ਜੋ ਦੀਸੈ। ਧਰਮ ਦੇ ਰੂਪ ਚ ਆਪਾਂ ਬੜੇ ਪਖੰਡ ਕਰਦੇ ਹਾਂ ਅੱਜ ਕੱਲ੍ਹ। ਸਤਿਗੁਰ ਕਹਿੰਦੇ ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਗਾਦੀ ਲੁਟੈ। ਧਰਮ ਦੇ ਰੂਪ ਜਿੰਨੇ ਪਖੰਡ ਕਰਮ ਦਿਖਦੇ, ਉਹਨਾਂ ਨੂੰ ਜਮਦੂਤ ਰਸਤੇ 'ਚ ਹੀ ਲੁੱਟ ਲੈਂਦੇ, ਦਰਗਾਹ ਨਹੀਂ ਪਹੁੰਚਣ ਦਿੰਦੇ। ਹੁਣ ਜੋ ਵੀ ਤੁਹਾਨੂੰ ਦਿਖਦਾ, ਇਹ ਬਿਲਡਿੰਗ ਦਿਖਦੀ ਆ, ਇਹਨੇ ਇੱਕ ਦਿਨ ਨਾਸ਼ ਹੋ ਜਾਣਾ।
ਇਹ ਪਾਲਕੀ ਸਾਹਿਬ ਹੈ, ਪੀੜਾ ਸਾਹਿਬ ਹੈ, ਇੱਥੋਂ ਤੱਕ ਗ੍ਰੰਥ ਹੈ ਆਪਣੇ। ਇਹ ਦੇਖਦੇ ਪ੍ਰਤੱਖ ਨੇਤਰਾਂ ਨਾਲ, ਇਹਨਾਂ ਇੱਕ ਦਿਨ ਬਿਰਧ ਹੋ ਜਾਣਾ। ਪਰ ਜਿਹੜਾ ਗੁਰੂ ਦਾ ਗਿਆਨ ਹੈ, ਇਹਨਾਂ ਬਾਹਰੀ ਨੇਤਰਾਂ ਨਾਲ ਨਹੀਂ ਦਿਖਦਾ, ਉਹਨੇ ਕਦੇ ਨਾਸ ਨਹੀਂ ਹੋਣਾ। ਜਿਹੜਾ ਗੁਰੂ ਦਾ ਨਾਮ ਹੈ, ਉਹਨੇ ਕਦੇ ਨਾਸ ਨਹੀਂ ਹੋਣਾ। ਉਹਨੇ ਕਿੱਥੇ ਤੱਕ ਨਿਭਣਾ ਸਾਡੇ ਨਾਲ? ਹਜ਼ੂਰ ਆਖਦੇ ਹਨ, ਨਾਮ ਕਿੱਥੇ ਤੱਕ ਜੀਵ ਦੇ ਨਾਲ ਨਿਭਦਾ? ਜੇ ਮਾਤ ਪਿਤਾ ਸੁਤ ਮੀਤ ਨਾ ਪਾਈ। ਜਿੱਥੇ ਮਾਤਾ ਪਿਤਾ ਪੁੱਤਰ ਤੇ ਭੈਣ ਭਰਾ ਕੋਈ ਤੇਰੇ ਨਾਲ ਨਹੀਂ ਹੋਏਗਾ। ਮਨ ਊਹਾ ਨਾਮ ਤੇਰੇ ਸੰਗ ਸਹਾਈ। ਮਨ ਕਿਉਂ ਕਿਹਾ, ਤਨ ਨੂੰ ਕਿਉਂ ਨਹੀਂ ਆਖਿਆ? ਕਿਉਂਕਿ ਮਨ ਦਾ ਸੰਬੰਧ ਉਸ ਜੋਤ ਦੇ ਨਾਲ ਹੈ, ਤਨ ਦਾ ਸੰਬੰਧ ਪੰਜਾਂ ਤੱਤਾਂ ਨਾਲ, ਪੰਜਾਂ ਤੱਤਾਂ ਚੋਂ ਮਿਲਿਆ ਨੇ, ਪੰਜਾਂ 'ਚ ਹੀ ਵਿਲੀਨ ਹੋ ਜਾਣਾ। ਤੇ ਮਨ ਦਾ ਸੰਬੰਧ ਕਿਹਦੇ ਨਾਲ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਮੁੱਢ ਨੂੰ ਪਛਾਣਨਾ ਕਰ। ਤੂੰ ਤੇ ਪਰਮਾਤਮਾ ਦੀ ਜੋਤ ਦਾ ਇੱਕ ਛੋਟਾ ਜਿਹਾ ਅੰਸ਼ ਹੈ, ਹਿੱਸਾ ਹੈ। ਇਸ ਕਰਕੇ ਮਨ ਦਾ ਸੰਬੰਧ ਉਸ ਦੇ ਨਾਲ ਹੈ। ਤੁਹਾਡੇ ਕੋਲ ਗ੍ਰੈਜੂਏਸ਼ਨ ਦੀ ਪੜ੍ਹਾਈ ਹੈ, ਸਰਟੀਫਿਕੇਟ ਦਿਸਦਾ, ਇੱਕ ਦਿਨ ਉਹਨੇ ਪੁਰਾਣਾ ਹੋ ਜਾਣਾ, ਗਲ ਸੜ ਵੀ ਸਕਦਾ। ਪਰ ਜਿਹੜਾ ਅੰਦਰ ਗਿਆਨ ਆ ਗਿਆ, ਉਹ ਪ੍ਰਤੱਖ ਅੱਖਾਂ ਨਾਲ ਦਿਖਦਾ ਨਹੀਂ ਤੇ ਉਹ ਨਾਸ ਨਹੀਂ ਹੁੰਦਾ। ਕਈ ਵਾਰ ਹੁੰਦਾ ਨਾ, ਇਸ ਜਾਮੇ 'ਚ ਗਿਆਨ ਲਿਆ ਤੇ ਕਹਿੰਦੇ ਨਾ ਬੱਚੇ ਨੂੰ ਪੂਰਬਲਾ ਜਨਮ ਸਾਰਾ ਹੀ ਯਾਦ ਹੈ, ਸੋਝੀ ਹੈ। ਹਜ਼ੂਰ ਆਖਦੇ, ਕਾਚਾ ਧਨ ਸੰਚੇ ਮੂਰਖ ਗਵਾਰ। ਕੱਚੇ ਧਨ ਨੂੰ ਮੂਰਖ ਗਵਾਰ ਲੋਕ ਇਕੱਠਾ ਕਰਦੇ ਆ। ਜਦੋਂ ਪਤਾ ਕੁਝ ਨਾਲ ਜਾਣਾ ਹੀ ਨਹੀਂ। ਤੁਹਾਡੇ ਕੋਲ ਇੱਥੇ ਅਖਰੋਟਾਂ ਦੇ ਬਾਗ ਹੋਣ, ਬਦਾਮਾਂ ਦੇ ਹੋਣ, ਸੇਬ ਸੇਬਾਂ ਦੇ, ਐਪਲ ਦੇ ਬਾਗ ਹੋਣ, ਤੇ ਤੁਹਾਨੂੰ ਕਹਿ ਦਈਏ ਅੱਜ ਸਾਰੀ ਰਾਤ ਤੋੜ ਤੋੜ ਇਕੱਠੇ ਕਰ ਲਓ, ਸਵੇਰੇ ਤੁਹਾਨੂੰ ਦੋ ਦਿਨ ਦੀ ਛੁੱਟੀ ਭੇਜ ਦਿਆਂਗੇ, ਘਰ ਛੱਡ ਕੇ ਆ ਜਾਇਓ। ਤੁਸੀਂ ਸਾਰੀ ਰਾਤ ਸੌਂ ਨਾ, ਲਾਲਚ ਵਸ ਹੋ ਕੇ ਲੱਗੇ ਰਹੋ ਬਦਾਮਾਂ ਦੀ ਬੋਰੀਆਂ ਭਰਨ। ਸਵੇਰੇ ਆਰਡਰ ਆ ਜੇ, ਜਿੱਥੋਂ ਤੋੜਿਆ ਮਾਲ ਉੱਥੇ ਛੱਡ ਕੇ ਜਾਣਾ, ਨਾਲ ਨਹੀਂ ਕੁਝ ਜਾਣਾ। ਕੀ ਹੋਏਗਾ ਫਿਰ? ਪਛਤਾਉਣਾ ਪਏਗਾ ਨਾ ਕਿ ਸਾਰੀ ਰਾਤ ਆਰਾਮ ਨਹੀਂ ਕੀਤਾ ਤੇ ਇਹ ਨਾਲ ਵੀ ਕੁਝ ਨਹੀਂ ਜਾਣਾ, ਫਾਇਦਾ ਕੀ ਹੋਇਆ? ਰਾਤ ਕਾਰਨ ਧਨ ਸੰਚੀਐ ਭਲਕੇ ਚੱਲਣ ਹੋਏ, ਨਾਨਕ ਨਾਲ ਨਾ ਚੱਲਈ ਫਿਰ ਪਛਤਾਵਾ ਹੋਏ। ਇਹਨੂੰ ਉਹ ਇੱਕ ਰਾਤ ਮੰਨ ਲੈ ਮਨੁੱਖਾ ਜਨਮ ਨੂੰ, ਜਿਹੜਾ ਉਹ ਬੇਈਮਾਨੀਆਂ ਕਰਕੇ ਧਨ ਇਕੱਠਾ ਕੀਤਾ, ਸਵੇਰੇ ਹੁਕਮ ਆ ਗਿਆ ਨਹੀਂ ਜਾਣਾ ਕੋਈ, ਛੱਡ ਕੇ ਜਾਓ ਇੱਥੇ। ਇਹ ਮਨੁੱਖਾ ਜਨਮ ਨੂੰ ਇੱਕ ਉਹ ਰਾਤ ਮੰਨ ਲੈ ਜਿਹੜੀ ਰਾਤ ਸਾਰੀ ਰਾਤ ਧਨ ਇਕੱਠਾ ਕਰਦਾ ਰਿਹਾ। ਜਦੋਂ ਭਲਕ ਮੌਤ ਦਾ ਫਰਿਸ਼ਤਾ ਆ ਗਿਆ, ਭਲਕੇ ਚੱਲਣ ਹੋਏ ਚੱਲਣਾ ਪਏਗਾ। ਨਾਨਕ ਨਾਲ ਨਾ ਚੱਲੀ, ਕੁਝ ਵੀ ਨਾਲ ਨਹੀਂ ਜਾਣਾ, ਤੇਰਾ ਸਰੀਰ ਵੀ ਨਾਲ ਨਹੀਂ ਜਾਣਾ। ਤੇ ਫਿਰ ਪੱਲੇ ਕੀ ਪਏਗਾ? ਫਿਰ ਪਛਤਾਵਾ ਹੋਏ, ਸਿਰਫ ਪੱਲੇ ਪਛਤਾਵਾ ਹੀ ਪਏਗਾ। ਕਾਚਾ ਧਨ ਸੰਚੈ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਮਨਮੁਖਤਾ ਦੇ ਕਾਰਨ ਮਨ ਨੂੰ ਅੱਗੇ ਲਾ ਕੇ ਚੱਲਣਾ, ਮਨਮੁਖ ਜੋ ਮਨ ਨੇ ਕਿਹਾ ਉਹ ਕਰ ਲਿਆ। ਗੁਰੂ ਨੂੰ ਅੱਗੇ ਰੱਖ ਕੇ ਚੱਲਣਾ, ਜੋ ਗੁਰੂ ਨੇ ਕਿਹਾ ਉਹ ਕਰਨਾ, ਉਹਨੂੰ ਕਹਿੰਦੇ ਗੁਰਮੁਖ। ਗੁਰੂ ਨੂੰ ਮੁੱਖ ਰੱਖ ਕੇ ਚੱਲਣਾ। ਵਿਖਿਆ ਕੈ ਧਨ ਸਦਾ ਦੁੱਖ ਹੋਏ। ਜ਼ਹਿਰ ਰੂਪੀ ਪਦਾਰਥ ਇਕੱਠੇ ਕੀਤਿਆਂ ਸਦਾ ਹੀ ਬੰਦਾ ਦੁਖੀ ਹੁੰਦਾ। ਕਿਉਂ ਦੁਖੀ ਹੁੰਦਾ? ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਪਹਿਲੀ ਗੱਲ ਤੇ ਕਿਸੇ ਨੂੰ ਇੱਛਾ ਦੇ ਮੁਤਾਬਕ ਕਦੇ ਧਨ ਪ੍ਰਾਪਤ ਹੋਇਆ ਨਹੀਂ, ਕਿਉਂਕਿ ਤ੍ਰਿਸ਼ਨਾ ਹੋਰ ਵੱਧ ਜਾਂਦੀ ਬੰਦੇ ਦੀ। ਇੰਨਾ ਮਿਲਿਆ ਹੋਰ ਮਿਲ ਜੇ, ਸਾਈਕਲ ਮਿਲਿਆ ਸਕੂਟਰ ਮਿਲ ਜੇ, ਸਕੂਟਰ ਮਿਲਿਆ ਮੋਟਰਸਾਈਕਲ ਮਿਲ ਜੇ, ਮੋਟਰਸਾਈਕਲ ਮਿਲਿਆ ਗੱਡੀ ਮਿਲ ਜੇ, ਗੱਡੀ ਮਿਲੀ ਹੋਰ ਵੱਡੀ ਗੱਡੀ ਮਿਲ ਜੇ। ਬੰਦੇ ਦੀ ਤ੍ਰਿਸ਼ਨਾ ਵੱਧਦੀ ਰਹਿੰਦੀ। ਤ੍ਰਿਸ਼ਨਾ ਵਿਰਲੇ ਕੀ ਹੀ ਬੁਝੀਐ, ਤ੍ਰਿਸ਼ਨਾ ਬੁਝੇ ਹਰ ਕੇ ਨਾਮ, ਹਰੀ ਦੇ ਨਾਮ ਨਾਲ ਬੁਝਦੀ ਹੈ। ਪਰ ਜੇ ਕਿਸੇ ਨੂੰ ਧਨ ਪ੍ਰਾਪਤ ਹੋ ਵੀ ਜਾਏ, ਨਾ ਸਾਥ ਜਾਏ ਨਾ ਪ੍ਰਾਪਤ ਹੋਇਆ। ਉਹ ਧਨ ਜਿਹੜਾ ਪਹਿਲੀ ਗੱਲ ਤੇ ਪ੍ਰਾਪਤ ਨਹੀਂ ਹੁੰਦਾ, ਇੱਛਾ ਮੁਤਾਬਕ ਜੇ ਹੋ ਜੇ ਤੇ ਨਾਲ ਨਹੀਂ ਨਿਭਦਾ। ਆਪਾਂ ਕਈ ਵਾਰ ਜ਼ਿਕਰ ਕੀਤਾ ਨਾ, ਕਾਰੂ ਬਾਦਸ਼ਾਹ ਨੇ ਚਾਲੀ ਗੰਜ ਧਨ ਜੋੜਿਆ ਸੀ। ਗੰਜ ਕਹਿੰਦੇ ਜਦੋਂ ਗਿਣਤੀ ਮਿਣਤੀ ਤੋਂ ਵੱਧ ਜੇ ਫਿਰ ਇੱਕ ਢੇਰ ਲਾ ਦੇਣਾ ਸਾਰੀ ਗਿਣਤੀ ਕਰਕੇ। ਚਾਲੀ ਗੰਜ ਧਨ ਜੋੜਿਆ ਸੀ। ਤੇ ਜਦੋਂ ਬਾਬਾ ਨਾਨਕ ਪਾਤਸ਼ਾਹ ਨੂੰ ਲੱਗਿਆ ਪਤਾ, ਬਾਬਾ ਜੀ ਗਏ ਫਿਰ ਕਾਰੂ ਦੇ ਦੇਸ਼, ਦਰਵਾਜ਼ੇ ਦੇ ਬਾਹਰ ਜਾ ਕੇ ਬੈਠ ਗਏ। ਕਹਿੰਦੇ ਮਰਦਾਨਿਆ ਬਾਜ਼ਾਰ ਬਾਪ ਬਾਣੀ ਆਈ ਹੈ। ਹੁਣ ਮਨਮੁਖ ਬੰਦਾ ਗੁਰਬਾਣੀ ਕਿੱਥੇ ਸੁਣੇ? ਉਹ ਤੇ ਮਾਇਆ 'ਚ ਲੱਗਿਆ, ਮਾਇਆ ਦੇ ਝਮੇਲਿਆਂ 'ਚ। ਮਾਇਆ ਕਿਸ ਨੂੰ ਆਖੀਏ ਕਿ ਮਾਇਆ ਕਰਮ ਕਮਾਏ, ਮਾਇਆ ਹੈ ਕੀ? ਹੁਣ ਮਾਇਆ ਇੰਨੀ ਇਕੱਠੀ ਕੀਤੀ, ਕਾਰੂ ਨੇ ਹੁਕਮ ਕੀਤਾ ਜਿੰਨੇ ਦਮੜੇ ਸਾਰੇ ਮੇਰੇ ਖਜ਼ਾਨੇ ਜਮ੍ਹਾਂ ਕਰ ਦਿਓ, ਤੁਹਾਨੂੰ ਰਸਦ ਮਿਲਿਆ ਕਰੇਗੀ। ਫਿਰ ਕਾਰੂ ਨੇ ਐਲਾਨ ਕੀਤਾ, ਜੇ ਕਿਸੇ ਕੋਲ ਇੱਕ ਦਮੜਾ ਹੈ ਨਾ ਤਾਂ ਮੈਂ ਛੋਟੀ ਰਾਣੀ ਦੇ ਦਿਆਂਗਾ ਇੱਕ ਦਮੜੇ ਵਿੱਚ। ਵੇਖਣ ਵਾਸਤੇ ਕਿਸੇ ਕੋਲ ਦਮੜੇ ਬਚੇ ਤੇ ਨਹੀਂ। ਇੱਕ ਵਿਧਵਾ ਮਾਂ ਦਾ ਪੁੱਤ ਜਿੱਦ ਕਰੇ, ਮਾਂ ਮੈਨੂੰ ਇੱਕ ਦਮੜਾ ਚਾਹੀਦਾ। ਮਾਂ ਕਹਿੰਦੀ ਪੁੱਤ ਦਮੜੇ ਤੇ ਕਾਰੂ ਲੈ ਗਿਆ। ਛੁਰੀ ਲੈ ਕੇ ਆਪਣੀ ਛਾਤੀ ਛਾਤੀ ਕੋਲ ਲੈ ਗਿਆ, ਕਹਿੰਦਾ ਮੈਂ ਲੱਗਾ ਆਤਮ ਹੱਤਿਆ ਕਰਨ, ਦਮੜਾ ਚਾਹੀਦਾ। ਕਾਮ ਵਾਸਨਾ 'ਚ ਅੰਨਾ ਹੋਇਆ ਸੀ। ਮਾਂ ਕਹਿੰਦੀ ਪੁੱਤ ਪਿਓ ਤੇਰਾ ਪਹਿਲਾਂ ਮਰ ਗਿਆ, ਤੂੰ ਵੀ ਚਲਾ ਜਾਏਗਾ, ਮੈਂ ਤੇ ਐਸੇ ਨਿਭਾਗਣ ਪਹਿਲਾਂ ਵਿਧਵਾ, ਫਿਰ ਤੇ ਮੇਰੇ ਕੋਲ ਕੁਝ ਨਹੀਂ ਰਹੇਗਾ। ਚਲ ਅੱਜ ਰਾਤ ਦਾ ਟਾਈਮ ਦੇ, ਸਵੇਰ ਤੱਕ ਮੈਂ ਦਮੜਾ ਬੰਦੋਬਸਤ ਕਰਾਂਗੀ। ਸਵੇਰੇ ਉੱਠ ਕੇ ਫਿਰ ਪੁੱਤਰ ਨੂੰ ਸਮਝਾਇਆ, ਕਹਿੰਦਾ ਨਹੀਂ ਮਾਂ ਚਾਹੀਦਾ ਦਮੜਾ। ਕਹਿੰਦੀ ਜਦੋਂ ਤੇਰਾ ਅੱਬਾ ਮਰਿਆ ਸੀ ਉਹਦੇ ਸਿਰਹਾਣੇ ਵੱਲ ਕੁੱਜੀ ਚ ਪਾ ਕੇ ਇੱਕ ਦਮੜਾ ਨੱਪਿਆ ਸੀ, ਆ ਪੁੱਟ ਲਿਆ।
ਦੌੜ ਕੇ ਗਿਆ, ਪਿਤਾ ਦੀ ਕਬਰ ਫੋਲੀ। ਇਤਿਹਾਸਕਾਰ ਕਹਿੰਦਾ ਹੱਡੀਆਂ ਵੀ ਸਮੇਟਣ ਦੀ ਹਿੰਮਤ ਨਹੀਂ ਪਈ, ਕਾਮ ਵਾਸਨਾ 'ਚ ਇੰਨਾ ਬੰਦਾ ਅੰਨ੍ਹਾ ਹੋ ਜਾਂਦਾ। ਖਿਲਾਰ ਕੇ ਆ ਗਿਆ ਹੱਡੀਆਂ, ਜਾ ਕੇ ਦਮੜਾ ਪੁੱਟ ਕੇ ਲੈ ਗਿਆ। ਲਓ ਜੀ ਦਮੜਾ ਦਿਓ ਰਾਣੀ। ਉਹਨਾਂ ਫੜ ਕੇ ਕੈਦ 'ਚ ਪਾ ਲਿਆ। ਪੇਸ਼ੀ ਹੋਈ, ਪੁੱਛਿਆ, ਕਹਿੰਦਾ ਤੁਸੀਂ ਵਾਅਦੇ ਦੇ ਝੂਠੇ ਨਿਕਲੇ, ਤੁਸੀਂ ਕਿਹਾ ਸੀ ਦਮੜਾ ਲਿਆਏਗਾ ਤਾਂ ਰਾਣੀ ਦਿੱਤੀ ਜਾਏਗੀ। ਬਾਦਸ਼ਾਹ ਕਹਿੰਦਾ ਨਹੀਂ, ਇਸ ਤੋਂ ਪਹਿਲਾਂ ਮੇਰਾ ਹੁਕਮ ਸੀ ਜੇ ਕਿਸੇ ਕੋਲ ਅਜੇ ਵੀ ਦਮੜਾ ਹੈ ਤੇ ਜਮ੍ਹਾਂ ਕਰ ਦਿਓ, ਜੇ ਦਮੜਾ ਮਿਲ ਗਿਆ ਤੇ ਸਜ਼ਾਏ ਮੌਤ ਮਿਲੇਗੀ, ਤੂੰ ਦਮੜਾ ਕਿਉਂ ਸੰਭਾਲ ਕੇ ਰੱਖਿਆ? ਕਹਿੰਦੇ ਇੱਕ ਸ਼ਰਤ ਤੇ ਆ। ਉਹ ਕਹਿੰਦਾ ਮੈਂ ਰੱਖਿਆ ਨਹੀਂ ਸੀ ਘਰ 'ਚ। ਕਹਿੰਦਾ ਇਹ ਦੱਸ ਦੇ ਦਮੜਾ ਲਿਆਇਆ ਕਿੱਥੋਂ, ਮੈਂ ਤੈਨੂੰ ਮਾਫ ਕਰ ਦਾਂਗਾ। ਪ੍ਰੋਮਿਸ ਹੋ ਗਿਆ, ਐਗਰੀਮੈਂਟ ਹੋ ਗਿਆ। ਸਾਰੀ ਕਹਾਣੀ ਦੱਸੀ, ਮੈਂ ਅੱਬਾ ਦੀ ਕਬਰ ਪੁੱਟੀ ਆ, ਜਾ ਕੇ ਵੇਖੀ ਵਾਕਿਆ ਸੱਚ ਸੀ। ਕਾਰੂ ਕਹਿੰਦਾ ਇਹਦਾ ਮਤਲਬ ਜੇ ਕਬਰਾਂ 'ਚ ਪੈਸੇ ਹੈ। ਉਹਨੇ ਆਪਣੇ ਰਾਜ 'ਚੋਂ ਕਬਰਾਂ ਵੀ ਪੁਟਵਾ ਕੇ ਪੈਸੇ ਕਢਾ ਲਏ। ਸੰਤਾਲੀ ਤੋਂ ਬਾਅਦ ਆਪਣੇ ਕਹਿੰਦੇ ਫਲਾਣੇ ਕੋਲ ਕਬਰਾਂ ਵਾਲੀ ਪੈਲੀ ਆ ਗਈ। ਤੇ ਜਦੋਂ ਪੁੱਟਦੇ ਹੁੰਦੇ ਸੀ ਨਾ, ਵਾਹੁੰਦੇ ਹੁੰਦੇ ਸੀ ਪੈਲੀ ਨੂੰ, ਤੇ ਉਹਦੇ ਵਿੱਚੋਂ ਰੁਪਈਏ ਨਿਕਲਦੇ ਹੁੰਦੇ ਸੀ ਕੁੱਜੀਆਂ 'ਚ ਪਾਏ। ਗੁਰੂ ਨਾਨਕ ਪਾਤਸ਼ਾਹ ਨੇ ਰਬਾਬ ਵਜਾਈ, ਦੋ ਦਿਨ ਵੱਜੀ, ਤਿੰਨ ਦਿਨ ਵੱਜੀ, ਤੀਜੇ ਦਿਨ ਕਾਰੂ ਕਹਿੰਦਾ ਵੇਖ ਕੇ ਆਵਾਂ ਕਿਹੜਾ ਸੰਤ ਆ ਗਿਆ। ਜਦੋਂ ਆਇਆ ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆ ਰਬਾਬ ਗਲਾਪ ਕਰ। ਮਨਮੁਖ ਬੰਦੇ ਨੂੰ ਕੀ ਗੁਰਬਾਣੀ ਸੁਣਾਉਣੀ, ਕਹਿੰਦੇ ਅਸਰ ਹੀ ਹੋਣਾ। ਛੋਟੇ ਛੋਟੇ ਪੱਥਰ ਇਕੱਠੇ ਕਰਨ ਲੱਗ ਪਏ। ਕਾਰੂ ਹੱਸ ਪਿਆ, ਹੱਥ ਤੇ ਹੱਥ ਮਾਰ ਕਹਿੰਦਾ ਬੜਾ, ਕਹਿੰਦੇ ਨਾਨਕ ਤਪਾ ਆਇਆ, ਸਾਧੂ ਆਇਆ, ਵਧੀਆ ਕੀਰਤਨ ਕਰਦਾ, ਇਹ ਤੇ ਪੱਥਰ ਇਕੱਠੇ ਕਰ ਰਿਹਾ ਕੰਕਰ। ਕਹਿੰਦੇ ਬਾਦਸ਼ਾਹ ਕੀ ਕਰਾਂ, ਹੁਣ ਬਜ਼ੁਰਗ ਹੋ ਗਏ ਆ, ਸੱਚਖੰਡ ਜਾਣ ਦਾ ਵੇਲਾ ਆ ਗਿਆ, ਜਾਣਾ ਤੇ ਹੈ ਹੀ ਆ। ਮੈਂ ਰਿਹਾ ਜੰਗਲਾਂ 'ਚ ਸਦਾ ਹੀ, ਕਦੇ ਮੱਕੇ ਮਦੀਨੇ, ਕਦੇ ਬਗਦਾਦ, ਫਿਰ ਬਾਬਾ ਗਿਆ ਬਗਦਾਦ ਨੂੰ, ਕਦੇ ਹਰਿਦੁਆਰ, ਕਦੇ ਗੁਰਦੁਆਰਾ ਡਾਂਗਮਾਰ ਸਾਹਿਬ, ਕਦੇ ਲੇਹ ਪੱਥਰ ਸਾਹਿਬ, ਕਦੇ ਪੰਜਾ ਸਾਹਿਬ। ਕਹਿੰਦੇ ਮੈਂ ਪੱਥਰਾਂ ਤੇ ਸੌਂਦਾ ਰਿਹਾ, ਦਰਗਾਹ 'ਚ ਪਤਾ ਨਹੀਂ ਮਿਲਣ ਕਿ ਨਾ ਮਿਲਣ, ਮੈਂ ਇਕੱਠੇ ਕਰ ਲਾਂ, ਗੱਡਾ ਲੱਦ ਕੇ ਲੈ ਚੱਲਾਂਗੇ। ਹੱਸ ਕੇ ਕਹਿੰਦਾ ਸੰਤ ਆਪਣੇ ਆਪ ਨੂੰ ਸੰਤ ਕਹਿੰਦਾ, ਇਹ ਨਹੀਂ ਪਤਾ ਇੱਕ ਸੂਈ ਵੀ ਤੇਰੇ ਨਾਲ ਨਹੀਂ ਜਾਣੀ। ਬਾਬਾ ਕਹਿੰਦਾ ਲੈ ਸੂਈ ਲੈ ਜਾ ਫਿਰ ਮੇਰੀ। ਕਹਿੰਦੇ ਕਿਵੇਂ ਜਾਏਗੀ? ਕਹਿੰਦਾ ਜਿੱਥੇ ਤੇਰੇ ਆ ਚਾਲੀ ਗੰਜ ਢੇਰ ਜਾਏਗਾ ਤੁਹਾਨੂੰ ਉੱਥੇ ਇੱਕ ਗੱਡਾ ਨਾਲ ਮੈਂ ਵੀ ਪਿੱਛੇ ਲਾ ਦਿਆਂਗਾ। ਇੱਕਦਮ ਹੋਸ਼ ਟਿਕਾਣੇ ਆ ਗਈ, ਸਤਿਗੁਰ ਦੇ ਚਰਨਾਂ ਤੇ ਢਹਿ ਪਿਆ। ਸੋ ਸਤਿਗੁਰ ਕਹਿੰਦੇ ਧਨ ਪਹਿਲੀ ਗੱਲ ਤੇ ਕਿਸੇ ਦੀ ਤ੍ਰਿਸ਼ਨਾ ਮਿਟਦੀ ਨਹੀਂ, ਜੇ ਕਿਸੇ ਦੀ ਮਿਟ ਜੇ ਤੇ ਧਨ ਨਾਲ ਨਹੀਂ ਜਾਂਦਾ।
ਪਹਿਲਾਂ ਗੱਲ ਕੀਤੀ ਕੱਚੇ ਧਨ ਦੀ, ਹੁਣ ਗੁਰੂ ਸਾਹਿਬ ਕਹਿੰਦੇ ਸਾਚਾ ਧਨ ਗੁਰਮਤਿ ਪਾਏ। ਸੱਚਾ ਧਨ ਗੁਰੂ ਦੀ ਮੱਤ ਨਾਲ ਪ੍ਰਾਪਤ ਹੁੰਦਾ। ਕਾਚਾ ਧਨ ਫੁਨ ਆਵੇ ਜਾਏ। ਜੋ ਕੱਚਾ ਧਨ ਹੈ ਉਹ ਆਵਾ ਗਾਉਣ ਦੇ ਚੱਕਰ 'ਚ ਜੀਵ ਨੂੰ ਪਾ ਦਿੰਦਾ ਹੈ, ਜਨਮ ਮਰਨ ਦੇ ਚੱਕਰ 'ਚ ਬੰਦਾ ਪੈ ਜਾਂਦਾ। ਉਹ ਕੱਚਾ ਧਨ ਆਉਂਦਾ ਜਾਂਦਾ ਰਹਿੰਦਾ ਰਹਾਉ। ਮਨਮੁਖ ਭੁੱਲੇ ਸਭ ਮਰੇ ਗਵਾਰ, ਮਨਮੁਖ ਭੁੱਲੇ ਹੋਏ ਹਨ। ਗਵਾਰ ਬਾਰ-ਬਾਰ ਜੰਮਦੇ ਤੇ ਬਾਰ-ਬਾਰ ਮਰਦੇ ਹਨ। ਭਵਜਲ ਡੂਬੇ ਨਾ ਉਰਵਾਰ ਨਾ ਪਾਰ, ਭਵ ਸਾਗਰ ਦੇ ਵਿਚਕਾਰ ਡੁੱਬਦੇ ਨਾ ਇਸ ਪਾਰ ਨਾ ਉਸ ਪਾਰ। ਸਤਿਗੁਰ ਭੇਟੇ ਪੂਰੇ ਭਾਗ ਸਾਚ ਰਤੇ ਅਨਿਸ ਬੈਰਾਗ। ਕਿਤੇ ਸਤਿਗੁਰ ਪੂਰੇ ਭਾਗਾਂ ਦੀ ਕਿਰਪਾ ਕਰ ਦੇਵੇ, ਅਹਨਿਸ ਦਿਨ ਤੇ ਰਾਤ ਉਹਦੇ ਨਾਮ ਦੇ ਬੈਰਾਗ ਵਿੱਚ ਮਨ ਜਿਹੜਾ ਉਹ ਰੰਗਿਆ ਰਵੇ। ਚੌਹੋਂ ਯੁੱਗ ਮੈਂ ਅੰਮ੍ਰਿਤ ਸਾਚੀ ਬਾਣੀ, ਚੌਹਾਂ ਯੁੱਗਾਂ 'ਚ ਮਾਲਕ ਦੀ ਬਾਣੀ ਸੱਚੀ ਹੈ। ਪੂਰੇ ਭਾਗ ਨਾਮ ਸਮਾਣੀ, ਪਰ ਪੂਰਿਆਂ ਭਾਗਾਂ ਦੇ ਨਾਲ ਹਿਰਦੇ ਸਮਾਉਂਦੀ। ਸਿੱਧ ਸਾਧਕ ਤਰਸੇ ਸਭ ਲੋਏ, ਰਿਸ਼ੀ ਮੁਨੀ ਸਾਰੇ ਤਰਸਦੇ ਚਲੇ ਗਏ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਤੇ ਸੋ ਅੰਮ੍ਰਿਤ ਗੁਰ ਤੇ ਪਾਇਆ। ਸਾਰੇ ਤਰਸਦੇ ਚਲੇ ਗਏ, ਪੂਰੇ ਭਾਗ ਪ੍ਰਾਪਤ ਹੋਏ, ਪਰ ਪੂਰੇ ਭਾਗਾਂ ਨਾਲ ਨਾਮ ਦੀਆਂ ਦਾਤਾਂ ਪ੍ਰਾਪਤ ਹੁੰਦੀਆਂ। ਸਭ ਕੇ ਸਾਚਾ ਸਾਚਾ ਹੈ ਸੋਇ, ਸਾਰੀ ਸ੍ਰਿਸ਼ਟੀ ਉਹ ਸੱਚੇ ਦੀ ਬਣਾਈ ਹੋਈ। ਉਹ ਸੱਚੇ ਨੇ ਸਾਰਾ ਕੁਝ ਆਪ ਬਣਾਇਆ ਤੇ ਸਾਰਿਆਂ ਵਿੱਚ ਜਿਹਦੇ ਚ ਉਹਦਾ ਵਾਸ ਆ, ਉਹ ਆਪ ਸੱਚਾ ਬੈਠਾ ਉਹਦੇ ਵਿੱਚ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਭ ਮੈਂ ਰਹਿਆ ਸਮਾਏ। ਅਬਿਨਾਸੀ ਕਿਹਨੂੰ ਕਹਿੰਦੇ ਆ? ਅਬਿਨਾਸੀ ਜੀਅਨ ਕੋ ਦਾਤਾ। ਸਾਡਾ ਜੀਵਾਂ ਦਾ ਦਾਤਾ ਕਿਹੋ ਜਿਹਾ? ਅਬਿਨਾਸੀ, ਜਿਹੜਾ ਕਦੇ ਨਾਸ ਨਹੀਂ ਹੁੰਦਾ। ਸਿਮਰਤ ਸਭ ਮਲ ਖੋਈ, ਜਿਹਨੂੰ ਸਿਮਰਨ ਕਰਨਾ ਸਾਰੀ ਮੈਲ ਗਵਾ ਜਾਂਦੀ ਹੈ। ਊਤਮ ਬ੍ਰਹਮ ਪਛਾਣੇ ਕੋਏ, ਉੱਤਮ ਬ੍ਰਹਮ ਨੂੰ ਕੋਈ ਵਿਰਲਾ ਹੀ ਪਛਾਣਦਾ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਉਹ ਸੱਚਾ ਆਪ ਕਿਰਪਾ ਕਰੇ, ਸੱਚ ਨੂੰ ਆਪ ਦ੍ਰਿੜ ਕਰਾਵੇ। ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਆਪ ਉਹ ਵੇਖਦਾ ਵੀ ਆ, ਆਪ ਉਹ ਸੱਚ ਤੇ ਲਾਉਂਦਾ ਵੀ ਹੈ। ਸੋ ਅੱਜ ਦੇ ਅੰਮ੍ਰਿਤ ਬਚਨਾਂ ਦੀ ਵਿਚਾਰ ਕਰਦੇ ਹਾਂ। ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਸਤਿਗੁਰ ਕਿਰਪਾ ਕਰਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗੁਰੂ ਰੂਪ ਸਾਧ ਸੰਗਤ ਬਖਸ਼ਣਯੋਗ ਹਨ। ਕੋਈ ਬਚਨ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰੂ ਤੇ ਸੰਗਤ ਬਖਸ਼ਣਯੋਗ ਹੈ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਅੰਮ੍ਰਿਤ ਛਕੀਏ ਗੁਰੂ ਵਾਲੇ ਬਣੀਏ, ਨਗੁਰੇ ਕਾ ਹੈ ਨਾਉ ਬੁਰਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।